ਅੱਜ ਦੇ ਦਿਨ ਦੇ ਵਿੱਚ ਮੈਂ ਤੁਹਾਡੇ ਨਾਲ ਥੋੜੀ ਸਮੇਂ ਵਾਸਤੇ ਗੱਲ ਕਰਨਾ ਚਾਹੁੰਦਾ ਵਾਂ ਦਰਸ਼ਨ ਦੇ ਬਾਰੇ 'ਚ। ਹਾਲੇਲੂਇਆ। ਕਾਹਦੇ ਬਾਰੇ 'ਚ? ਦਰਸ਼ਨ ਦੇ ਬਾਰੇ 'ਚ, ਵਿਜ਼ਨ ਦੇ ਬਾਰੇ 'ਚ, ਕਿ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਦਰਸ਼ਨ ਹੋਣਾ ਚਾਹੀਦਾ ਏ। ਇਹ ਦਰਸ਼ਨ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਏ। ਬਹੁਤ ਸਾਰੇ ਲੋਕ ਜਿਹੜੇ ਨੇ ਅੱਜ ਉਹਨਾਂ ਦੇ ਕੋਲ ਕੋਈ ਦਰਸ਼ਨ ਨਹੀਂ ਹੈ। ਹਾਲੇਲੂਇਆ। ਸੋ ਵੇਖੋ, ਇਹ ਦਰਸ਼ਨ ਦਾ ਹੋਣਾ ਜਿਹੜਾ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਸਾਡੇ ਵਾਸਤੇ। ਸੋ ਅੱਜ ਦੇ ਦਿਨ ਦੇ ਵਿੱਚ ਅਸੀਂ ਦਰਸ਼ਨ ਦੇ ਉੱਤੇ ਗੱਲ ਕਰਾਂਗੇ। ਹਾਲੇਲੂਇਆ। ਸਾਰੇ ਬੋਲੋ ਹਾਲੇਲੂਇਆ, ਹਾਲੇਲੂਇਆ। ਕਈ ਵਾਰੀ ਸਾਡੀ ਜ਼ਿੰਦਗੀ ਦੇ ਵਿੱਚ ਇਵੇਂ ਹੁੰਦਾ ਹੈ ਕਿ ਅਸੀਂ ਜਿੱਦਾਂ ਆਪਾਂ ਇੱਕ ਫੋਟੋ ਖਿੱਚਦੇ ਹਾਂ, ਮੈਂ ਕਈ ਵਾਰੀ ਫੋਟੋਆਂ ਖਿੱਚੀਆਂ ਮੇਰੇ ਫੋਨ ਦੇ ਉੱਤੇ, ਤੇ ਅਸੀਂ ਫੋਟੋ ਜਿਹੜੀ ਏ ਖਿੱਚਣੀ ਕੋਈ ਹੁੰਦੀ ਏ ਤੇ ਫੋਕਸ ਕਿਸੇ ਹੋਰ ਥਾਂ ਦੇ ਉੱਤੇ ਚਲਿਆ ਜਾਂਦਾ ਏ, ਤੇ ਫੋਟੋ ਜਿਹੜੀ ਏ ਜਿਹੜੀ ਖਿੱਚਣੀ ਸੀਗੀ ਉਹ ਧੁੰਦਲੀ ਹੋ ਜਾਂਦੀ ਏ, ਤੇ ਜਿੱਥੋਂ ਨਹੀਂ ਖਿੱਚਣੀ ਸੀਗੀ ਉੱਥੋਂ ਉਹ ਜਿਹੜੀ ਏ ਬੜੀ ਸ਼ਾਰਪ ਹੋ ਜਾਂਦੀ ਏ। ਇਵੇਂ ਹੀ ਸਾਡੀ ਜ਼ਿੰਦਗੀ ਏ। ਕਈ ਵਾਰੀ ਜਦੋਂ ਸਾਡੇ ਕੋਲ ਜ਼ਿੰਦਗੀ ਦੇ ਬਾਰੇ ਪ੍ਰੋਪਰ ਵਿਜ਼ਨ ਨਹੀਂ ਹੈਗਾ, ਦਰਸ਼ਨ ਨਹੀਂ ਹੈਗਾ, ਜਦੋਂ ਪਰਮੇਸ਼ਵਰ ਦਾ ਦਰਸ਼ਨ ਨਹੀਂ ਹੈਗਾ, ਤੇ ਫਿਰ ਜ਼ਿੰਦਗੀ ਜਿਹੜੀ ਉਹਦੀ ਸਮਝ ਨਹੀਂ ਆਉਂਦੀ ਕਿ ਉਹ ਕਿਹੜੇ ਪਾਸੇ ਨੂੰ ਤੁਰੀ ਜਾਂਦੀ ਹੈ। ਪਰ ਕੁਝ ਲੋਕ ਨੇ ਜਿਨ੍ਹਾਂ ਦੇ ਕੋਲ ਦਰਸ਼ਨ ਹੈ। ਬਾਈਬਲ ਦੇ ਵਿੱਚ ਲਿਖਿਆ, ਕਹਾਉਤਾਂ ਦੀ ਕਿਤਾਬ ਉਹਦਾ ਉਨੱਤੀ ਅਧਿਆਏ ਉਹਦਾ ਅਠਾਰਾਂ ਵਚਨ ਅਸੀਂ ਪੜਾਂਗੇ। ਸੋ ਇੱਥੇ ਲਿਖਿਆ ਏ, ਤੁਸੀਂ ਸਾਹਮਣੇ ਪੜ੍ਹ ਵੀ ਸਕਦੇ ਹੋ। ਇੱਥੇ ਲਿਖਿਆ, ਜਿੱਥੇ ਦਰਸ਼ਨ ਨਹੀਂ ਉੱਥੇ ਲੋਕ ਬੇਮੁਹਾਰੇ ਹੋ ਜਾਂਦੇ ਨੇ, ਪਰ ਜਿਹੜਾ ਬਿਵਸਥਾ ਦੀ ਪਾਲਣਾ ਕਰਦਾ ਉਹ ਧੰਨ ਏ। ਸੋ ਪਿਆਰਿਓ, ਅੱਜ ਦੇ ਦਿਨ 'ਚ ਮੈਂ ਤੁਹਾਡੇ ਨਾਲ ਇਹ ਦਰਸ਼ਨ ਬਾਰੇ ਗੱਲ ਕਰਨਾ ਚਾਹੁੰਦਾ ਕਿ ਜਿੱਥੇ ਦਰਸ਼ਨ ਨਹੀਂ ਹੈਗਾ, ਜਿੱਥੇ ਲਾਈਫ ਦੇ ਬਾਰੇ ਕੋਈ ਮਕਸਦ ਨਹੀਂ ਹੈਗਾ, ਜਿੱਥੇ ਕੋਈ ਸੁਪਨਾ ਨਹੀਂ ਹੈਗਾ, ਜਿੱਥੇ ਕੋਈ ਧਿਆਨ ਨਹੀਂ ਹੈਗਾ, ਉਹ ਜ਼ਿੰਦਗੀ ਬੇਕਾਰ ਹੈ। ਉਹ ਜ਼ਿੰਦਗੀ ਦਾ ਕੋਈ ਫਾਇਦਾ ਨਹੀਂ ਹੈਗਾ ਏ। ਜਿਹੜੇ ਬੰਦੇ ਦੀ ਜ਼ਿੰਦਗੀ 'ਚ ਦਰਸ਼ਨ ਨਹੀਂ ਹੈਗਾ, ਉਹ ਇੱਕ ਇਹੋ ਜਿਹਾ ਬੰਦਾ ਏ ਜਿਹੜਾ ਅਬੋਹਰ ਦੇ ਚੌਂਕ ਤੇ ਜਾ ਕੇ ਖਲੋ ਗਿਆ ਏ ਤੇ ਉੱਥੇ ਪੁਲਿਸ ਵਾਲੇ ਨੂੰ ਪੁੱਛਦਾ, ਮੈਂ ਘਰ ਜਾਣਾ, ਮੈਨੂੰ ਰਾਹ ਦੱਸ। ਉਹ ਕਹਿੰਦਾ, ਤੇਰਾ ਘਰ ਕਿਹੜੇ ਪਾਸੇ ਆ? ਕਹਿੰਦਾ, ਇਹ ਤੇ ਮੈਨੂੰ ਪਤਾ ਨਹੀਂ, ਪਰ ਮੈਨੂੰ ਰਾਹ ਦੱਸ। ਹਾਲੇਲੂਇਆ। ਅੱਜ ਬਹੁਤ ਸਾਰੇ ਲੋਕ ਇਵੇਂ ਆ, ਉਹਨਾਂ ਨੂੰ ਕੁਝ ਨਹੀਂ ਪਤਾ ਅਸੀਂ ਕਿਹੜੇ ਪਾਸੇ ਜਾ ਰਹੇ ਹਾਂ, ਉਹਨਾਂ ਨੂੰ ਕੁਝ ਨਹੀਂ ਪਤਾ ਅਸੀਂ ਜ਼ਿੰਦਗੀ 'ਚ ਕੀ ਕਰ ਰਹੇ ਹਾਂ, ਬਸ ਉਹ ਤੁਰੇ ਜਾ ਰਹੇ ਨੇ। ਅੱਜ ਦੇ ਦਿਨ 'ਚ ਮੈਂ ਤੁਹਾਡੇ ਨਾਲ ਦਰਸ਼ਨ ਦੇ ਬਾਰੇ ਗੱਲ ਕਰਨਾ ਚਾਹੁੰਦਾ। ਜਿਹੜੀ ਵਿਜ਼ਨ ਹੈ ਇਹ ਸਾਈਟ ਨਹੀਂ ਹੈ। ਸਾਈਟ ਦਾ ਮਤਲਬ ਹੁੰਦਾ ਜੋ ਅਸੀਂ ਆਪਣੀਆਂ ਅੱਖਾਂ ਨਾਲ ਵੇਖ ਸਕਦੇ ਹਾਂ। ਇਹ ਇਨਸਾਈਟ ਹੈ। ਇਨਸਾਈਟ ਦਾ ਮਤਲਬ ਇਹ ਅੰਤਰ ਦ੍ਰਿਸ਼ਟੀ ਹੈ। ਜਦੋਂ ਤੁਸੀਂ ਪ੍ਰਭੂ ਨਾਲ ਚੱਲਦੇ ਹੋ, ਜਦੋਂ ਤੁਸੀਂ ਪ੍ਰਭੂ ਦੇ ਨਾਲ ਬਣੇ ਰਹਿੰਦੇ ਹੋ, ਪ੍ਰਭੂ ਤੁਹਾਡੇ ਦਿਲ ਦੇ ਵਿੱਚ ਇਨਸਾਈਟ ਦਿੰਦਾ ਹੈ, ਅੰਤਰ ਦ੍ਰਿਸ਼ਟੀ ਦਿੰਦਾ ਹੈ।
ਉਹ ਤੁਹਾਡੇ ਅੰਦਰ ਕੁਝ ਸੁਪਨੇ ਪਾਉਣੇ ਸ਼ੁਰੂ ਕਰ ਦਿੰਦਾ ਹੈ। ਉਹ ਤੁਹਾਡੇ ਅੰਦਰ ਕੁਝ ਗਹਿਰੀਆਂ ਗੱਲਾਂ ਪਾਉਣੀਆਂ ਸ਼ੁਰੂ ਕਰ ਦਿੰਦਾ ਹੈ, ਜਿਹੜੀਆਂ ਪ੍ਰਭੂ ਚ ਆਉਣ ਤੋਂ ਪਹਿਲਾਂ ਨਹੀਂ ਸੀਗੀਆਂ, ਜਿਹੜੀਆਂ ਪ੍ਰਭੂ ਦੇ ਨਾਲ ਜਦੋਂ ਅਸੀਂ ਨਹੀਂ ਸੀ ਚੱਲਦੇ ਉਦੋਂ ਸਾਡੇ ਮਨ 'ਚ ਉਹ ਗੱਲਾਂ ਨਹੀਂ ਸੀ ਹੁੰਦੀਆਂ। ਅੱਜ ਦੇ ਦਿਨ 'ਚ ਮੈਂ ਇਹਦੇ ਬਾਰੇ ਗੱਲ ਕਰਨਾ ਚਾਹੁੰਦਾ। ਪਹਿਲੇ ਸੈਮੂਅਲ ਉਹਦੇ ਤਿੰਨ ਅਧਿਆਏ ਦੇ ਇੱਕ ਵਚਨ ਦੇ ਵਿੱਚ ਲਿਖਿਆ, ਇੱਥੇ ਏਲੀ ਨਾਂ ਦੇ ਜਾਜਕ ਦੀ ਕਹਾਣੀ ਹੈ। ਜਦੋਂ ਸੈਮੂਅਲ ਜਿਹੜਾ ਛੋਟਾ ਜਿਹਾ ਸੀਗਾ, ਮੰਦਰ ਦੇ ਵਿੱਚ ਵੱਡਾ ਹੋ ਰਿਹਾ ਸੀਗਾ, ਉਸ ਸਮੇਂ ਇੱਕ ਜਾਜਕ ਸੀਗਾ ਜਿਹਦਾ ਨਾਮ ਸੀ ਏਲੀ, ਤੇ ਉਹਦੇ ਬਾਰੇ ਲਿਖਿਆ ਹੋਇਆ ਹੈ। ਜੇ ਤੁਸੀਂ ਇੱਕ ਵਚਨ ਪੜ੍ਹੋ, ਇੱਥੇ ਲਿਖਿਆ ਉਹਨਾਂ ਦਿਨਾਂ ਦੇ ਵਿੱਚ, ਹਾਂਜੀ ਉੱਪਰ ਥੱਲੇ ਥੱਲੇ, ਹਾਂਜੀ ਹਾਂਜੀ, ਵੈਰੀ ਗੁੱਡ ਵੈਰੀ। ਇੱਥੇ ਲਿਖਿਆ, ਬੜੇ ਧਿਆਨ ਦੇ ਨਾਲ ਵੇਖੋ, ਉਹਨਾਂ ਦਿਨਾਂ 'ਚ ਯਹੋਵਾ ਦੀ ਬਾਣੀ ਵੱਡੀ ਦੁਰਲੱਭ ਸੀ, ਕਿਉਂ ਜੋ ਦਰਸ਼ਨ ਘੱਟ ਹੁੰਦਾ ਸੀ। ਇੱਥੇ ਲਿਖਿਆ ਉਹਨਾਂ ਦਿਨਾਂ 'ਚ ਪ੍ਰਭੂ ਦਾ ਵਚਨ ਲੋਕਾਂ ਦੇ ਕੋਲ ਨਹੀਂ ਸੀ ਹੈਗਾ। ਲੋਕ ਆਪਣੀਆਂ ਮਨਮਰਜ਼ੀਆਂ ਕਰਦੇ ਸੀਗੇ, ਲੋਕਾਂ ਦੀ ਜ਼ਿੰਦਗੀ 'ਚ ਕੋਈ ਦਿਸ਼ਾ ਨਹੀਂ ਸੀ, ਲੋਕਾਂ ਦੀ ਜ਼ਿੰਦਗੀ 'ਚ ਕੋਈ ਰਿਵਾਈਵਲ ਨਹੀਂ ਸੀਗਾ, ਉਹਨਾਂ ਦੀ ਜ਼ਿੰਦਗੀ 'ਚ ਕੋਈ ਸੰਜਮ ਨਹੀਂ ਸੀਗਾ। ਉਹਨਾਂ ਦਾ ਜੋ ਦਿਲ ਕਰਦਾ ਸੀ ਉਹ ਕਰੀ ਜਾਂਦੇ ਸੀਗੇ, ਕਿਉਂਕਿ ਉਹਨਾਂ ਦੇ ਕੋਲ ਦਰਸ਼ਨ ਨਹੀਂ ਸੀ। ਹਾਲੇਲੂਇਆ। ਅੱਜ ਵੀ ਇਦਾਂ ਕਈ ਲੋਕ ਨੇ, ਮਸੀਹ ਲੋਕਾਂ ਦੇ ਨਾਲ ਵੀ ਮੈਂ ਵੇਖਿਆ, ਮਸੀਹ ਲੋਕ ਵੀ ਇਹੋ ਜਿਹੇ ਨੇ, ਉਹ ਡੱਡੂ ਦੀ ਤਰ੍ਹਾਂ ਨੇ, ਮੇਢਕ ਦੀ ਤਰ੍ਹਾਂ, ਕਦੇ ਕਿਸੇ ਚਰਚ ਦੇ ਵਿੱਚ ਜਾਂਦੇ ਨੇ, ਫਿਰ ਛਲਾਂਗ ਮਾਰ ਕੇ ਦੂਜੇ ਚਰਚ 'ਚ ਜਾਂਦੇ ਨੇ, ਫਿਰ ਛਲਾਂਗ ਮਾਰ ਕੇ ਤੀਜੇ ਚਰਚ 'ਚ ਜਾਂਦੇ ਨੇ, ਤੇ ਉਹਨਾਂ ਨੂੰ ਲੱਗਦਾ ਸ਼ਾਇਦ ਇਦਾਂ ਸਾਡੀ ਜ਼ਿੰਦਗੀ ਸੈੱਟ ਹੋ ਜਾਏਗੀ। ਇਦਾਂ ਜ਼ਿੰਦਗੀ ਸੈੱਟ ਨਹੀਂ ਹੁੰਦੀ। ਜਦੋਂ ਤੁਹਾਡੇ ਕੋਲ ਦਰਸ਼ਨ ਆਉਂਦਾ ਏ, ਜਦੋਂ ਤੁਹਾਡੇ ਕੋਲ ਇੱਕ ਵਿਜ਼ਨ ਹੁੰਦਾ ਏ, ਉਦੋਂ ਤੁਹਾਡੀ ਜ਼ਿੰਦਗੀ ਆਪਣੇ ਆਪ ਸਹੀ ਦਿਸ਼ਾ 'ਚ ਚੱਲਦੀ ਏ। ਹਾਲੇਲੂਇਆ। ਸੋ ਆਓ ਅੱਜ ਇਹਦੇ ਬਾਰੇ ਥੋੜੀ ਦੇਰ ਲਈ ਗੱਲ ਕਰਦੇ ਹਾਂ। ਅੱਜ ਮੈਂ ਤੁਹਾਡੇ ਨਾਲ, ਹਾਲੇਲੂਇਆ, ਸਾਰੇ ਬੋਲੋ ਹਾਲੇਲੂਇਆ, ਹਾਲੇਲੂਇਆ। ਸਾਰਿਆਂ ਤੋਂ ਪਹਿਲਾ ਦਰਸ਼ਨ ਜਿਹੜਾ ਸਾਡੇ ਵਾਸਤੇ ਬਹੁਤ ਹੀ ਜ਼ਿਆਦਾ ਜ਼ਰੂਰੀ ਏ, ਉਹ ਦਰਸ਼ਨ ਹੈਗਾ ਏ ਪਰਮੇਸ਼ਰ ਦਾ ਦਰਸ਼ਨ। ਕਾਹਦਾ ਦਰਸ਼ਨ ਪਿਆਰਿਓ? ਸਾਰੇ ਬੋਲੋ ਪਰਮੇਸ਼ਰ ਦਾ ਦਰਸ਼ਨ। ਪਰਮੇਸ਼ਰ ਦਾ ਦਰਸ਼ਨ ਬੜਾ ਜ਼ਰੂਰੀ ਏ। ਪਰਮੇਸ਼ਰ ਦੀ ਪਵਿੱਤਰਤਾਈ ਦਾ ਦਰਸ਼ਨ ਬੜਾ ਜ਼ਰੂਰੀ ਏ।
ਕਿਉਂਕਿ ਜਿਹੜੇ ਲੋਕ ਹਲੀਮ ਨੇ ਉਹਨਾਂ ਦੇ ਬਾਰੇ ਲਿਖਿਆ ਉਹ ਧਰਤੀ ਦੇ ਵਾਰਸ ਹੋਣਗੇ। ਹਾਲੇਲੂਇਆ। ਕਈ ਲੋਕ ਮੈਨੂੰ ਕਹਿੰਦੇ ਨੇ ਕਿ ਜੌਲੀ ਭਾਜੀ ਬੜਾ ਹੰਬਲ ਆਦਮੀ ਏ, ਪਰ ਮੈਨੂੰ ਹੰਬਲ ਕਿਹੜੀ ਚੀਜ਼ ਨੇ ਬਣਾਇਆ? ਮੈਨੂੰ ਹੰਬਲ ਬਣਾਇਆ ਜਦੋਂ ਮੈਂ ਪਰਮੇਸ਼ਰ ਦੀ ਪਵਿੱਤਰਤਾਈ ਦਾ ਦਰਸ਼ਨ ਕੀਤਾ। ਜਦੋਂ ਮੈਂ ਪਰਮੇਸ਼ਰ ਨੂੰ ਵੇਖਦਾ, ਉਹਦੀ ਪਵਿੱਤਰਤਾਈ ਨੂੰ ਵੇਖਦਾ, ਤਾਂ ਮੈਂ ਵੇਖਦਾ ਕਿ ਬੰਦਾ ਆਪਣੇ ਆਪ ਹੀ ਹਲੀਮ ਹੋ ਜਾਂਦਾ ਹੈ। ਤੇ ਜਿਹੜਾ ਇਨਸਾਨ ਹਲੀਮ ਏ ਉਹਦੇ ਬਾਰੇ ਬਾਈਬਲ ਦੱਸਦੀ ਏ ਕਿ ਧੰਨ ਨੇ ਉਹ ਜਿਹੜੇ ਹਲੀਮ ਨੇ, ਕਿਉਂਕਿ ਉਹ ਧਰਤੀ ਦੇ ਵਾਰਸ ਹੋਣਗੇ। ਹਾਲੇਲੂਇਆ। ਤਰੱਕੀ ਤੋਂ ਪਹਿਲਾਂ ਜਦੋਂ ਕਿਸੇ ਨੂੰ ਪਰਮੇਸ਼ਰ ਨੇ ਚੱਕਣਾ ਹੁੰਦਾ, ਉਸ ਤੋਂ ਪਹਿਲਾਂ ਉਹਦੇ ਮਨ ਦੇ ਵਿੱਚ ਹਲੀਮੀ ਆਉਂਦੀ ਏ। ਪਰ ਹਲੀਮੀ ਐਵੇਂ ਨਹੀਂ ਆ ਜਾਂਦੀ ਏ। ਹਲੀਮੀ ਬੰਦੇ ਦੇ ਅੰਦਰ ਉਦੋਂ ਆਉਂਦੀ ਏ ਜਦੋਂ ਉਹਦਾ ਰਿਸ਼ਤਾ ਪਰਮੇਸ਼ਰ ਦੇ ਨਾਲ ਬਣਦਾ ਏ, ਜਦੋਂ ਪਰਮੇਸ਼ਰ ਦਾ ਦਰਸ਼ਨ ਕਰਦਾ ਏ। ਬਾਈਬਲ ਦੇ ਵਿੱਚ ਲਿਖਿਆ ਯਸ਼ਾਇਆ ਦੀ ਕਿਤਾਬ ਉਹਦੇ ਛੇ ਅਧਿਆਏ ਦੇ ਇੱਕ ਤੋਂ ਪੰਜ ਵਚਨ ਨੂੰ ਜਦੋਂ ਅਸੀਂ ਪੜ੍ਹਦੇ ਹਾਂ ਤੇ ਇੱਥੇ ਬਹੁਤ ਹੀ ਇੰਟਰਸਟਿੰਗ ਇੱਕ ਦਰਸ਼ਨ ਹੈ ਜਿਹੜਾ ਯਸ਼ਾਇਆ ਨਬੀ ਨੂੰ ਹੋਇਆ ਸੀਗਾ। ਜੇਕਰ ਤੁਸੀਂ ਯਸ਼ਾਇਆ ਦੀ ਕਿਤਾਬ ਉਹਦੇ ਇੱਕ ਅਧਿਆਏ ਤੋਂ ਲੈ ਕੇ ਪੰਜ ਅਧਿਆਏ ਤੱਕ ਪੜ੍ਹੋ ਤੇ ਯਸ਼ਾਇਆ ਲੋਕਾਂ ਨੂੰ ਕਹਿ ਰਿਹਾ, ਹਾਏ ਤੁਹਾਡੇ ਤੇ, ਹਾਏ ਤੁਹਾਡੇ ਤੇ, ਹਾਏ ਤੁਹਾਡੇ ਤੇ। ਪਰ ਜਦੋਂ ਯਸ਼ਾਇਆ ਛੇ ਅਧਿਆਏ ਆਉਂਦਾ ਏ ਤੇ ਬਾਈਬਲ ਦੇ ਵਿੱਚ ਲਿਖਿਆ ਕਿ ਯਸ਼ਾਇਆ ਜਿਹੜਾ ਸੀਗਾ, ਇਹਦੇ ਛੇ ਦੀ ਇੱਕ ਤੋਂ ਪੰਜ ਕੱਢਿਓ ਭਾਜੀ। ਯਸ਼ਾਇਆ ਜਿਹੜਾ ਸੀਗਾ ਉਹ ਮੰਦਰ ਦੇ ਵਿੱਚ ਗਿਆ ਤੇ ਜਦੋਂ ਮੰਦਰ ਦੇ ਵਿੱਚ ਗਿਆ ਉਹਨੇ ਪਰਮੇਸ਼ਰ ਦਾ ਦਰਸ਼ਨ ਵੇਖਿਆ, ਉਹਨੇ ਪਰਮੇਸ਼ਰ ਨੂੰ ਵੇਖਿਆ। ਤੇ ਬਾਈਬਲ ਦੱਸਦੀ ਏ ਉਹ ਮੰਦਰ ਦੇ ਵਿੱਚ ਗਿਆ, ਉਹਨੇ ਪਰਮੇਸ਼ਰ ਨੂੰ ਉੱਚੇ ਤੇ ਚੁੱਕੇ ਹੋਏ ਸਿਹਾਸਨ ਤੇ ਬਿਰਾਜਮਾਨ ਵੇਖਿਆ। ਪਰਮੇਸ਼ਰ ਦੇ ਬਸਤਰ ਦੇ ਪੱਲੇ ਦੇ ਨਾਲ ਹੈਕਲ ਭਰੀ ਹੋਈ ਸੀ। ਉਹਨੇ ਉੱਥੇ ਫਰਿਸ਼ਤੇ ਵੇਖੇ ਦਰਸ਼ਨ ਦੇ ਵਿੱਚ, ਤੇ ਉਹ ਜਿਹੜੇ ਫਰਿਸ਼ਤੇ ਸੀਗੇ ਉਹਨੇ ਵੇਖਿਆ। ਹਾਂਜੀ, ਥੋੜਾ ਥੱਲੇ ਕਰਿਓ ਮਾੜਾ ਜਿਹਾ। ਯੈਸ, ਵੈਰੀ ਗੁੱਡ। ਥੋ ਥੱਲੇ ਲੈ ਜਾਓ, ਪਹਿਲੀ ਆਇਤ ਦੇ ਵਿੱਚ ਲੈ ਕੇ ਜਾਓ, ਜਾਣ ਦਿਓ। ਹਾਂਜੀ, ਵੈਰੀ ਗੁੱਡ। ਹਾਂਜੀ, ਇੱਥੇ ਲਿਖਿਆ, ਵੇਖੋ ਇੱਥੇ ਲਿਖਿਆ, ਕਹਿੰਦਾ ਉਜੀਆ ਰਾਜਾ ਦੀ ਮੌਤ ਦੇ ਵਰੇ ਮੈਂ ਪ੍ਰਭੂ ਨੂੰ ਉੱਚੇ ਤੇ ਚੁੱਕੇ ਹੋਏ ਸਿਹਾਸਨ ਤੇ ਬਿਰਾਜਮਾਨ ਵੇਖਿਆ। ਉਹਦੇ ਬਸਤਰ ਦੇ ਪੱਲੇ ਦੇ ਨਾਲ ਹੈਕਲ ਭਰੀ ਹੋਈ ਸੀ। ਉਹਦੇ ਉਤਾਹਾਂ ਸਰਾਫੀਮ ਖਲੋਤੇ ਸੀਗੇ। ਸਰਾਫੀਮ ਦਾ ਮਤਲਬ ਹੈ ਫਰਿਸ਼ਤੇ। ਅਤੇ ਹਰੇਕ ਦੇ ਛੇ ਛੇ ਖੰਭ ਸੀਗੇ। ਦੋਵਾਂ ਦੇ ਨਾਲ ਮੂੰਹ ਢੱਕਦੇ ਸੀ, ਦੋਵਾਂ ਦੇ ਨਾਲ ਪੈਰ ਢੱਕਦੇ ਸੀ ਤੇ ਦੋਵਾਂ ਦੇ ਨਾਲ ਉਹ ਉੱਡਦੇ ਸੀ। ਤੇ ਉਹਨਾਂ ਨੇ ਇੱਕ ਦੂਜੇ ਨੂੰ ਪੁਕਾਰ ਕੇ ਆਖਿਆ, ਇਹ ਕੀ ਹੋ ਰਿਹਾ? ਹਾਲੇਲੂਇਆ।
ਹਾਲੇਲੂਇਆ। ਯੈਸ। ਉਹਨਾਂ ਨੇ ਇੱਕ ਦੂਜੇ ਨੂੰ ਪੁਕਾਰ ਕੇ ਆਖਿਆ, ਪਵਿੱਤਰ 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 ਸੈਨਾ ਦਾ ਯਹੋਵਾ, ਸਾਰੀ ਧਰਤੀ ਉਹਦੇ ਪ੍ਰਤਾਪ ਦੇ ਨਾਲ ਭਰੀ ਏ। ਤੇ ਪੁਕਾਰਨ ਵਾਲੇ ਦੀ ਆਵਾਜ਼ ਦੇ ਨਾਲ ਸਰਦਲ ਦੀਆਂ ਨੀਹਾਂ ਹਿੱਲ ਗਈਆਂ, ਭਵਨ ਧੂਏ ਨਾਲ ਭਰ ਗਿਆ। ਤੇ ਫਿਰ ਉਹ ਕਹਿੰਦਾ, ਜਿਹੜਾ ਲੋਕਾਂ ਨੂੰ ਕਹਿੰਦਾ ਸੀ ਹਾਏ ਤੁਹਾਡੇ ਤੇ, ਹਾਏ ਤੁਹਾਡੇ ਤੇ, ਹਾਏ ਤੁਹਾਡੇ ਤੇ, ਇਹ ਬੰਦਾ ਬੋਲਿਆ ਹਾਏ ਮੇਰੇ ਤੇ, ਕਿਉਂਕਿ ਮੇਰੀਆਂ ਅੱਖਾਂ ਨੇ ਸੈਨਾਵਾਂ ਦੇ ਯਹੋਵਾ ਮਹਾਰਾਜ ਅਧਿਰਾਜ ਨੂੰ ਵੇਖਿਆ ਏ। ਹਾਲੇਲੂਇਆ। ਪਿਆਰਿਓ, ਇਹ ਦਰਸ਼ਨ ਦੀ ਅੱਜ ਸਾਨੂੰ ਸਾਰਿਆਂ ਨੂੰ ਲੋੜ ਏ। ਇਹ ਦਰਸ਼ਨ ਦੀ ਅੱਜ ਸਾਨੂੰ ਲੋੜ ਏ ਕਿ ਅਸੀਂ ਆਪਣੇ ਆਪ ਨੂੰ ਵੇਖੀਏ ਤੇ ਪਰਮੇਸ਼ਰ ਨੂੰ ਵੇਖੀਏ। ਏਡਾ ਪਵਿੱਤਰ ਪਰਮੇਸ਼ਰ ਜਿਹੜਾ ਸਵਰਗ ਤੇ ਧਰਤੀ ਦਾ ਮਾਲਕ ਏ, ਜਿਹੜਾ ਬੋਲਦਾ ਏ। ਇਹ ਮੇਰੀ ਗੱਲ ਨੂੰ ਧਿਆਨ ਨਾਲ ਸੁਣਿਓ ਐਲਡਰੋ। ਹਾਲੇਲੂਇਆ। ਜਿੰਨੇ ਵੀ ਇੱਥੇ ਪਾਸਟਰ ਬੈਠੇ ਨੇ, ਤੁਸੀਂ ਵੀ ਧਿਆਨ ਨਾਲ ਸੁਣਿਓ। ਕਈ ਵਾਰੀ ਅਸੀਂ ਪਰਮੇਸ਼ਰ ਦੇ ਵਚਨ ਨੂੰ ਇਹ ਲੋਕ ਬੜੇ ਧਿਆਨ ਨਾਲ ਸੁਣਦੇ, ਆਪਣੇ ਦਿਮਾਗ ਪਤਾ ਨਹੀਂ ਕਿੱਥੇ ਭੱਜਦੇ ਰਹਿੰਦੇ ਨੇ। ਸੋ ਇਸ ਕਰਕੇ ਮੇਰੀ ਬੇਨਤੀ ਹੈ, ਜਿਹੜਾ ਮੇਰੇ ਵਚਨ ਦੇ ਉੱਤੇ ਧਿਆਨ ਦਿਓ। Hallelujah, please. Hallelujah. ਕਈ ਵਾਰੀ ਅਸੀਂ ਲੋਕਾਂ ਦੇ ਉੱਤੇ ਹਾਏ ਹਾਏ ਕਰਦੇ ਰਹਿੰਦੇ ਹਾਂ, ਅਸੀਂ ਆਪਣੀ ਤੁਲਨਾ ਲੋਕਾਂ ਨਾਲ ਕਰਦੇ ਰਹਿੰਦੇ ਹਾਂ, ਸਾਰੀ ਦੁਨੀਆ ਚੋਂ ਗਲਤੀਆਂ ਕੱਢਦੇ ਰਹਿੰਦੇ ਹਾਂ। ਹਰ ਵੇਲੇ ਅਸੀਂ ਲੋਕਾਂ ਨੂੰ ਕਹਿੰਦੇ ਰਹਿੰਦੇ ਹਾਂ ਇਹ ਪ੍ਰਭੂ ਨਾਲ ਨਹੀਂ ਚੱਲਦਾ, ਇਹਦੇ ਚ ਆਹ ਕਮੀ, ਇਹ ਕਮੀ, ਇਹ ਕਮੀ ਏ। ਪਰ ਜਿਸ ਦਿਨ ਤੁਹਾਡਾ ਟੱਕਰਾ ਪਰਮੇਸ਼ਰ ਦੇ ਨਾਲ ਹੁੰਦਾ ਏ, ਉਦਣ ਤੁਹਾਨੂੰ ਆਪਣੇ ਦਿਲ ਦਾ ਪਤਾ ਲੱਗਦਾ ਏ ਕਿ ਤੁਹਾਡੇ ਦਿਲ 'ਚ ਕੀ ਚੱਲ ਰਿਹਾ ਏ। ਜਿਹੜਾ ਹੰਕਾਰ ਹੈ ਤੁਹਾਡੇ ਅੰਦਰ, ਉਹ ਸਰਫਸ ਦੇ ਉੱਤੇ ਆਉਂਦਾ ਏ। ਜਿਹੜੀ ਈਰਖਾ ਹੈ ਤੁਹਾਡੇ ਅੰਦਰ, ਉਹ ਸਾਹਮਣੇ ਆਉਂਦੀ ਏ। ਜਿਹੜੇ ਅੰਦਰ ਗੰਦੇ ਵਿਚਾਰ ਨੇ, ਉਹ ਪਰਮੇਸ਼ਰ ਦੇ ਚਾਨਣ ਦੇ ਸਾਹਮਣੇ ਬਾਹਰ ਆਉਣੇ ਸ਼ੁਰੂ ਹੋ ਜਾਂਦੇ ਨੇ। ਅੱਜ ਜੇ ਤੁਸੀਂ ਆਹ ਪ੍ਰੋਜੈਕਟਰ ਨੂੰ ਵੇਖੋ ਧਿਆਨ ਦੇ ਨਾਲ, ਜਿੱਥੋਂ ਮੈਂ ਵੇਖ ਰਿਹਾ, ਜੇ ਤੁਸੀਂ ਉੱਥੇ ਵੇਖੋ, ਇੱਥੇ ਤੁਹਾਨੂੰ ਕੋਈ ਕਣ ਨਜ਼ਰ ਨਹੀਂ ਆ ਰਿਹਾ, ਪਰ ਜਿਹੜੀ ਪ੍ਰੋਜੈਕਟਰ ਦੀ ਲਾਈਟ ਏ, ਇਹਨੂੰ ਤੁਸੀਂ ਧਿਆਨ ਨਾਲ ਵੇਖੋ, ਇੱਥੇ ਮਿੱਟੀ ਦੇ ਬਹੁਤ ਸਾਰੇ ਕਣ ਉੱਡ ਰਹੇ ਨੇ। ਹਾਲੇਲੂਇਆ। ਜਦੋਂ ਪਰਮੇਸ਼ਰ ਦਾ ਚਾਨਣ ਸਾਡੇ ਦਿਲਾਂ ਦੇ ਉੱਤੇ ਚਮਕਦਾ ਏ, ਸਾਡੇ ਦਿਲਾਂ ਦੀ ਅਵਸਥਾ ਸਾਡੇ ਤੇ ਪ੍ਰਗਟ ਹੋ ਜਾਂਦੀ ਏ। ਤੇ ਉਦੋਂ ਬੰਦੇ ਨੂੰ ਪਤਾ ਲੱਗਦਾ ਕਿ ਪਰਮੇਸ਼ਰ ਦੀ ਕਿਰਪਾ ਤੋਂ ਬਿਨਾਂ ਮੈਂ ਕੁਝ ਨਹੀਂ ਆ।
ਜੇ ਪਰਮੇਸ਼ਰ ਮੇਰੇ ਤੇ ਦਇਆ ਨਹੀਂ ਕਰੇਗਾ, ਮੈਂ ਤੇ ਨਾਸ਼ ਹੋ ਜਾਵਾਂਗਾ। ਤੇ ਫਿਰ ਇੱਕ ਇਨਸਾਨ ਹਲੀਮ ਹੁੰਦਾ ਹੈ, ਉਹ ਨੀਵਾਂ ਹੁੰਦਾ ਹੈ, ਉਹ ਡਿੱਗਦਾ ਹੈ ਪਰਮੇਸ਼ਰ ਦੇ ਅੱਗੇ ਮੂੰਹ ਭਰ, ਤੇ ਜਦੋਂ ਡਿੱਗਦਾ ਹੈ ਫਿਰ ਪ੍ਰਭੂ ਉਹਨੂੰ ਤਾਂ ਚੱਕਦਾ ਹੈ। ਅੱਜ ਜੇ ਚਰਚ ਨੂੰ ਕਿਸੇ ਦਰਸ਼ਨ ਦੀ ਲੋੜ ਏ, ਉਹਨੂੰ ਪਰਮੇਸ਼ਰ ਦੀ ਪਵਿੱਤਰਤਾਈ ਦੇ ਦਰਸ਼ਨ ਦੀ ਲੋੜ ਏ। ਆਓ ਆਪਣੇ ਅੰਦਰ ਦੀ ਅਵਸਥਾ ਨੂੰ ਵੇਖੀਏ। ਅਯੂਬ ਕਹਿੰਦਾ ਏ, ਅਯੂਬ ਬਿਆਲੀ ਅਧਿਆਏ ਤੇ ਉਹਦੇ ਪੰਜ ਤੇ ਛੇ ਵਚਨ ਚ ਕਹਿੰਦਾ, ਮੇਰੀਆਂ ਅੱਖ ਮੇਰੇ ਕੰਨਾਂ ਨੇ ਤੇਰੇ ਬਾਰੇ ਸੁਣਿਆ ਸੀ, ਪਰ ਹੁਣ ਮੇਰੀਆਂ ਅੱਖਾਂ ਨੇ ਤੈਨੂੰ ਵੇਖ ਲਿਆ ਏ, ਤੇ ਮੈਂ ਆਪਣੇ ਆਪ ਨੂੰ ਤੁੱਛ ਸਮਝਣ ਲੱਗ ਗਿਆ ਵਾਂ। ਹਾਲੇਲੂਇਆ। ਐਡਾ ਵੱਡਾ ਸੰਤ ਹਰ ਰੋਜ਼ ਪਰਮੇਸ਼ਰ ਦੇ ਅੱਗੇ ਜਾ ਕੇ ਚੜਾਵੇ ਚੜਾਉਂਦਾ ਸੀਗਾ, ਐਡਾ ਬਰਕਤ ਪਾਇਆ ਹੋਇਆ ਬੰਦਾ, ਤੇ ਬਾਅਦ ਚ ਇਹਦੀ ਜ਼ਿੰਦਗੀ ਚ ਦੁੱਖ ਆ ਗਏ, ਇਹ ਰੱਬ ਨਾਲ ਬਹਿਸਣ ਲੱਗ ਗਿਆ, ਕਹਿੰਦਾ ਮੈਂ ਤੇ ਕਿਤੇ ਗਲਤ ਹੈਗਾ ਹੀ ਨਹੀਂ ਆ। ਤੇ ਫਿਰ ਪਰਮੇਸ਼ਰ ਆਇਆ ਤੇ ਪਰਮੇਸ਼ਰ ਨੇ ਇਹਨੂੰ ਦਰਸ਼ਨ ਦਿਖਾਇਆ, ਤੇ ਫਿਰ ਉਹਨੇ ਇੱਕ ਗੱਲ ਕਹੀ। ਆ ਪੜੋ ਇੱਥੇ ਕੀ ਲਿਖਿਆ, ਅਯੂਬ ਦੀ ਕਿਤਾਬ ਉਹਦੇ ਬਿਆਲੀ ਅਧਿਆਇ ਦੇ ਪੰਜ ਤੇ ਛੇ ਵਚਨ ਚ, ਮੈਂ ਤੇਰੇ ਵਿਖੇ ਸੁਣੀਆਂ ਸੁਣਾਈਆਂ ਗੱਲਾਂ ਸੁਣੀਆਂ, ਪਰ ਹੁਣ ਮੇਰੀ ਅੱਖ ਤੈਨੂੰ ਵੇਖਦੀ ਏ। ਪਰਮੇਸ਼ਰ ਦਾ ਦਰਸ਼ਨ। ਕਹਿੰਦਾ ਮੇਰੀ ਅੱਖ ਪ੍ਰਭੂ ਹੁਣ ਤੈਨੂੰ ਵੇਖਦੀ ਏ, ਇਸ ਲਈ ਮੈਂ ਆਪਣੇ ਆਪ ਤੋਂ ਘਿਣ ਕਰਦਾ, ਮੈਂ ਖਾਕ ਤੇ ਸੁਆਹ 'ਚ ਪਛਤਾਉਂਦਾ ਵਾਂ। ਜਦੋਂ ਚਰਚ ਅਸੀਂ ਪਰਮੇਸ਼ਰ ਨੂੰ ਉਹਦੀ ਪਵਿੱਤਰਤਾਈ 'ਚ ਵੇਖਦੇ ਹਾਂ, ਉਦੋਂ ਸਾਨੂੰ ਪਤਾ ਲੱਗਦਾ ਅਸੀਂ ਕਿੱਡੇ ਵੱਡੇ ਪਾਪੀ ਆਂ ਤੇ ਸਾਡੇ ਤੇ ਕਿੱਡਾ ਵੱਡਾ ਰਹਿਮ ਹੋਇਆ। ਅਸੀਂ ਇਸ ਯੋਗ ਨਹੀਂ ਸੀ ਕਿ ਮੂੰਹ ਚੋਂ ਹਾਲੇਲੂਇਆ ਵੀ ਕਹਿ ਪਾਉਂਦੇ। ਇਹ ਉਹਦੀ ਕਿਰਪਾ ਹੈ ਕਿ ਉਹਨੇ ਸਾਡੇ ਵਰਗੇ ਪਾਪੀਆਂ ਨੂੰ ਚੱਕਿਆ ਤੇ ਆਪਣੇ ਗਲ ਦੇ ਨਾਲ ਲਾਇਆ ਹੈ। ਹਾਲੇਲੂਇਆ। ਲੋਕ ਘਮੰਡ 'ਚ ਹੀ ਬੈਠੇ ਰਹਿੰਦੇ ਆ, ਕਿਸੇ ਕੋ ਇੱਕ ਬਦਰੂਹ ਨਿਕਲ ਜੇ, ਵੀਹਾਂ ਜਾਣਿਆਂ ਨੂੰ ਜਾ ਕੇ ਗਵਾਹੀਆਂ ਸੁਣਾਉਂਦੇ ਆ। ਓਏ ਤੇਰੀ ਔਕਾਤ ਹੈਗੀ ਸੀਗੀ ਕਿ ਤੂੰ ਕਿਸੇ ਚੋਂ ਬਦਰੂਹ ਕੱਢ ਪਾਉਂਦਾ? ਤੂੰ ਤੇ ਇੱਕ ਪਾਪੀ ਬੰਦਾ ਸੀਗਾ, ਡੁੱਬਿਆ ਪਿਆ ਸੀ ਪਾਪਾਂ ਦੇ ਵਿੱਚ। ਓਏ ਤੇਰੇ ਤੇ ਪਰਮੇਸ਼ਰ ਨੇ ਵੱਡੀ ਕਿਰਪਾ ਕੀਤੀ, ਉਹਨੇ ਤੈਨੂੰ ਬਾਹਰ ਕੱਢ ਲਿਆ ਟੋਏ ਚੋਂ, ਤੈਨੂੰ ਗਲ ਦੇ ਨਾਲ ਲਾ ਲਿਆ।
ਤੇ ਤੂੰ ਘਮੰਡ ਕਰਦਾ ਫਿਰਦਾ ਏ। ਕਾਹਦਾ ਘਮੰਡ ਏ ਤੇਰੇ 'ਚ? ਜੇ ਪ੍ਰਭੂ ਹੁਣੇ ਆਪਣਾ ਹੱਥ ਤੇਰੇ ਤੋਂ ਪਰਾਂ ਕਰ ਦੇ, ਤੂੰ ਤੇ ਕੁਝ ਵੀ ਨਹੀਂ ਆ, ਤੂੰ ਤੇ ਘਾਹ ਵਰਗਾ ਏ। ਬਾਈਬਲ ਕਹਿੰਦੀ ਏ ਹਵਾ ਵਗਦੀ ਏ ਸਵੇਰੇ ਤੇ ਸ਼ਾਮਾਂ ਨੂੰ ਘਾਹ ਸੁੱਕ ਜਾਂਦਾ ਏ। ਓਏ ਤੂੰ ਤੇ ਹਵਾ ਦੇ ਬੁੱਲੇ ਦੇ ਵਰਗਾ ਏ। ਹੁਣੇ ਹੀ ਇਹ ਆਇਆ ਤੇ ਥੋੜੀ ਦੇਰ ਬਾਅਦ ਚਲਾ ਗਿਆ। ਤੂੰ ਤੇ ਪਾਣੀ ਦੇ ਬੁਲਬੁਲੇ ਵਰਗਾ ਏ, ਕਿੰਨਾ ਕੁ ਚਿਰ ਤੂੰ ਰਹਿ ਸਕਦਾ ਏ? ਅੱਜ ਚਰਚ ਸਾਨੂੰ ਪਰਮੇਸ਼ਰ ਦੇ ਦਰਸ਼ਨ ਦੀ ਲੋੜ ਏ। ਜਿਹੜਾ ਪਤਰਸ ਸੀਗਾ, ਬੇੜੀ ਦੇ ਵਿੱਚ ਬੈਠਾ ਸੀਗਾ, ਇਹਨੇ ਪਰਮੇਸ਼ਰ ਪ੍ਰਭੂ ਯਿਸੂ ਇਹਦੀ ਬੇੜੀ ਚ ਆ ਗਿਆ ਤੇ ਇਹਨੂੰ ਕਹਿੰਦਾ ਗਹਿਰੇ ਚ ਜਾਲ ਸੁੱਟ। ਉਹਨੇ ਸੁੱਟਤਾ, ਮੱਛੀਆਂ ਹੀ ਮੱਛੀਆਂ ਆ ਗਈਆਂ ਜਾਲ 'ਚ, ਬੇੜੀ ਮੱਛੀਆਂ ਦੇ ਨਾਲ ਭਰ ਗਈ। ਉਹਨੇ ਆਪਣੇ ਸਾਥੀਆਂ ਨੂੰ ਵੀ ਬੁਲਾ ਲਿਆ ਤੇ ਜਦੋਂ ਐਡਾ ਵੱਡਾ ਚਮਤਕਾਰ ਵੇਖਿਆ ਤੇ ਉਦੋਂ ਉਹਨੇ ਯੂਟਿਊਬ ਦੇ ਸਾਹਮਣੇ ਖਲੋ ਕੇ, ਕੈਮਰੇ ਸਾਹਮਣੇ ਖਲੋ ਕੇ ਭੰਗੜੇ ਨਹੀਂ ਪਾਏ। ਉਹਨੇ ਪਿੱਛੇ ਸੋਨੂ ਆਲਮਗੜ੍ਹ ਜੀ ਨੂੰ ਇਹ ਨਹੀਂ ਕਿਹਾ ਕਿ ਹੁਣ ਗੀਤ ਲਾ ਦੇ ਇੱਕ, ਅੰਧੇ ਆਤੇ ਹੈਂ ਆਂਖੇ ਪਾਤੇ ਹੈਂ। ਉਹਨੇ ਉੱਥੇ ਢੋਲ ਨਹੀਂ ਵਜਾਏ। ਬਾਈਬਲ ਦੱਸਦੀ ਏ ਜਦੋਂ ਉਹਨੇ ਚਮਤਕਾਰ ਵੇਖਿਆ, ਪ੍ਰਭੂ ਦੇ ਸਾਹਮਣੇ ਡਿੱਗ ਪਿਆ ਤੇ ਕੀ ਕਹਿੰਦਾ ਪ੍ਰਭੂ ਨੂੰ? ਕਹਿੰਦਾ ਮੇਰੇ ਤੋਂ ਦੂਰ ਹੋ ਜਾ, ਮੈਂ ਇੱਕ ਪਾਪੀ ਬੰਦਾ ਵਾਂ। ਕੀ ਕਹਿੰਦਾ? ਮੇਰੇ ਤੋਂ ਦੂਰ ਹੋ ਜਾ, ਮੈਂ ਇੱਕ ਪਾਪੀ ਬੰਦਾ ਵਾਂ। ਚਰਚ, ਜਦੋਂ ਤੁਸੀਂ ਪਰਮੇਸ਼ਰ ਦਾ ਦਰਸ਼ਨ ਕਰ ਲੋਗੇ ਨਾ, ਤੁਸੀਂ ਘਮੰਡੀ ਨਹੀਂ ਰਹਿ ਸਕਦੇ। ਹਾਲੇਲੂਇਆ। ਇੱਕ ਵਾਰੀ ਇੱਕ ਬੰਦਾ ਸੀਗਾ, ਉਹ ਤੇ ਉਹਦੀ ਘਰਵਾਲੀ, ਉਹਨਾਂ ਦਾ ਘਰ ਉੱਚੇ ਤੇ ਸੀਗਾ ਤੇ ਗਵਾਂਢੀਆਂ ਦਾ ਘਰ ਥੋੜਾ ਜਿਹਾ ਨੀਵੇਂ ਪਾਸੇ ਸੀਗਾ ਤੇ ਉਹਨਾਂ ਦੀ ਵੱਡੀ ਸਾਰੀ ਬਾਰੀ ਸੀਗੀ, ਜਿੱਦਾਂ ਸਾਡੇ ਦਫ਼ਤਰ ਦੇ ਲੱਗੀ ਹੋਈ ਏ। ਤੇ ਉਹਨਾਂ ਨੇ ਬਾਰੀ ਦੇ ਸਾਹਮਣੇ ਬਹਿ ਜਾਣਾ ਰੋਜ਼ ਤੇ ਗਵਾਂਢੀਆਂ ਦਾ ਵਿਹੜਾ ਵੇਖਣਾ ਤੇ ਵਿਹੜੇ ਦੇ ਵਿੱਚ ਬੁੜੀ ਰੋਜ਼ ਕੱਪੜੇ ਪਾਉਣ ਆਉਂਦੀ ਸੀਗੀ ਤੇ ਘਰ ਵਾਲੇ ਘਰ ਵਾਲੀ ਨੇ ਕਹਿਣਾ, ਵੇਖ ਇਹਨੂੰ ਅਕਲ ਹੀ ਨਹੀਂ ਹੈਗੀ, ਵੇਖ ਕੱਪੜੇ ਪਾਉਂਦੀ ਰਹਿੰਦੀ ਏ, ਕੱਪੜਿਆਂ ਨੂੰ ਸਾਫ਼ ਹੀ ਨਹੀਂ ਕਰਦੀ, ਦਾਗ ਪਏ ਕੱਪੜਿਆਂ ਤੇ, ਇਹਨੂੰ ਤੇ ਅਕਲ ਹੀ ਨਹੀਂ ਹੈਗੀ ਮਾਸਾ ਵੀ। ਹਾਲੇਲੂਇਆ। ਸਾਡੇ ਵਰਗੇ ਵੀ ਇਦਾਂ ਹੀ ਆ, ਆਪਣੇ ਆਪ ਤੇ ਧਿਆਨ ਨਹੀਂ ਦਿੰਦੇ, ਅਸੀਂ ਗੁਆਂਢੀਆਂ ਬਾਰੇ ਬਹੁਤ ਸੋਚਦੇ ਆ। ਹਾਲੇਲੂਇਆ। ਇਹ ਦਿਖਾਉਂਦਾ ਹੈ ਕਿ ਸਾਡੇ ਕੋਲ ਦਰਸ਼ਨ ਨਹੀਂ ਹੈਗਾ, ਹਾਲੇ ਤੱਕ ਅਸੀਂ ਪ੍ਰਭੂ ਨੂੰ ਵੇਖਿਆ ਨਹੀਂ ਆ।
ਇੱਕ ਦਿਨ ਉਹ ਆਣ ਕੇ ਬੈਠੀ ਆਪਣੇ ਘਰ ਵਾਲੇ ਦੇ ਲਾਗੇ। ਉਹ ਕਹਿੰਦੀ, ਅੱਜ ਤੇ ਇਹਨੇ ਬੜੇ ਸੋਹਣੇ ਕੱਪੜੇ ਬਣਾਏ ਆ, ਅੱਜ ਤੇ ਕੱਪੜੇ ਬੜੇ ਵਧੀਆ ਧੋਤੇ ਆ, ਲੱਗਦਾ ਇਹਨੇ ਸਰਫ ਬਦਲਤਾ। ਤੇ ਉਹਦਾ ਘਰ ਵਾਲਾ ਕਹਿੰਦਾ ਕਹਿੰਦਾ ਡਾਰਲਿੰਗ, ਅੱਜ ਸਵੇਰੇ ਨਾ ਮੈਂ ਆਪਣਾ ਸ਼ੀਸ਼ਾ ਸਾਫ਼ ਕੀਤਾ ਸੀ, ਗੰਦਾ ਬੜਾ ਹੋਇਆ ਪਿਆ ਸੀਗਾ। ਪ੍ਰੋਬਲਮ ਉਹਦੇ ਕੱਪੜਿਆਂ 'ਚ ਨਹੀਂ ਸੀ, ਪ੍ਰੋਬਲਮ ਉਹਨਾਂ ਦੇ ਸ਼ੀਸ਼ੇ 'ਚ ਸੀਗੀ। ਇੱਦਾਂ ਹੀ ਬਹੁਤ ਸਾਰੇ ਲੋਕ ਨੇ, ਪ੍ਰੋਬਲਮ ਲੋਕਾਂ 'ਚ ਨਹੀਂ, ਪ੍ਰੋਬਲਮ ਸਾਡੇ ਦਿਲ 'ਚ। ਤੇ ਦਿਲ ਦੀ ਪ੍ਰੋਬਲਮ ਕਦੋਂ ਦੂਰ ਹੋਊਗੀ? ਜਦੋਂ ਤੁਸੀਂ ਹਲੀਮ ਹੋਵੋਗੇ। ਤੇ ਹਲੀਮ ਕਦੋਂ ਹੋਵੋਗੇ? ਜਦੋਂ ਪਰਮੇਸ਼ਰ ਦਾ ਦਰਸ਼ਨ ਵੇਖੋਗੇ। ਅੱਜ ਚਰਚਾਂ ਨੇ ਤੇ ਯਿਸੂ ਮਸੀਹ ਨੂੰ ਲੋਕਾਂ ਦਾ ਨੌਕਰ ਬਣਾਤਾ। ਹਾਲੇਲੂਇਆ। ਇਹ ਬਿਲਕੁਲ ਸੱਚੀ ਗੱਲ ਏ। ਅੱਜ ਲੋਕ ਸੋਚਦੇ ਨੇ ਜਿਹਦੇ ਕੋਲ ਜ਼ਿਆਦੇ ਪੈਸੇ ਆ ਉਹ ਜ਼ਿਆਦੇ ਵੱਡੇ ਪਾਸਟਰ ਕੋਲ ਜਾ ਸਕਦਾ, ਜਿਹਦੇ ਕੋਲ ਥੋੜੇ ਆ ਉਹ ਛੋਟੇ ਪਾਸਟਰ ਕੋਲ ਜਾ ਸਕਦਾ। ਕੱਲ ਪਰਸੋਂ ਮੈਂ ਤੇ ਕਿਰਨ ਕਪੂਰਥਲੇ ਲਾਗੇ ਸੀਗੇ, ਸਾਨੂੰ ਇੱਕ ਫੋਨ ਆਇਆ ਉਧਰੋਂ ਗੁਰਦਾਸਪੁਰ ਵੱਲੋਂ। ਬੰਦੇ ਨੇ ਮੇਰੇ ਨਾਲ ਪੰਦਰਾਂ ਕੁ ਮਿੰਟ ਗੱਲਾਂ ਕੀਤੀਆਂ, ਉਹਨੇ ਆਪਣੇ ਦੁੱਖੜੇ ਸੁਣਾਏ, ਉਹਨੇ ਮੇਰਾ ਵੀਡੀਓ ਵੇਖਿਆ ਸੀਗਾ। ਉਸ ਤੋਂ ਬਾਅਦ ਚ ਮੈਂ ਉਹਦੇ ਲਈ ਦੁਆ ਕੀਤੀ। ਤੇ ਫਿਰ ਬੰਦਾ ਪਤਾ ਜੋਸਫ ਜੀ ਕੀ ਕਹਿੰਦਾ? ਕਹਿੰਦਾ ਪਾਸਟਰ ਜੀ ਤੁਸੀਂ ਆਪਣਾ ਬਾਰਕੋਡ ਭੇਜੋ। ਮੈਂ ਕਿਹਾ ਉਹ ਕਾਹਦੇ ਲਈ? ਕਹਿੰਦਾ ਮੈਂ ਤੁਹਾਨੂੰ ਨਾ ਦਾਨ ਭੇਜਣਾ। ਮੈਂ ਕਿਹਾ ਕਾਹਦੇ ਵਾਸਤੇ? ਕਹਿੰਦਾ ਤੁਸੀਂ ਮੇਰੇ ਲਈ ਦੁਆ ਕੀਤੀ ਹੈ। ਮੈਂ ਕਿਹਾ ਕਾਕੇ, ਦੁਆ ਜਿਹੜੀ ਹੈ ਯਿਸੂ ਨੇ ਕਿਹਾ ਮੁਫਤੋਂ ਮੁਫਤ ਤੁਹਾਨੂੰ ਦਿੱਤਾ ਗਿਆ, ਮੁਫਤੋਂ ਮੁਫਤ ਅੱਗੇ ਵੰਡੋ। ਜੇ ਮੇਰੀ ਪ੍ਰਾਰਥਨਾ ਦਾ ਮੁੱਲ ਪੈਂਦਾ ਏ, ਇਹਦਾ ਮਤਲਬ ਮੈਂ ਕਿ ਮੇਰੇ 'ਚ ਕੋਈ ਖੂਬੀ ਏ। ਯਿਸੂ ਮਸੀਹ ਤੇਰੇ ਵਾਸਤੇ ਸਲੀਬ ਤੇ ਮਰਿਆ, ਯਿਸੂ ਮਸੀਹ ਨੇ ਤੇਰੀਆਂ ਬਿਮਾਰੀਆਂ ਆਪਣੇ ਤੇ ਚੱਕ ਲਈਆਂ। ਜੇ ਤੂੰ ਠੀਕ ਹੁੰਨਾ ਏ, ਜੌਲੀ ਦੀ ਦੁਆ ਨਾਲ ਠੀਕ ਨਹੀਂ ਹੁੰਨਾ। ਜੌਲੀ ਦੀ ਦੁਆ ਦੇ ਪਿੱਛੇ ਜਿਹੜਾ ਯਿਸੂ ਮਸੀਹ ਨੇ ਕੰਮ ਕੀਤਾ ਉਹਦੀ ਵਜ੍ਹਾ ਨਾਲ ਠੀਕ ਹੁੰਨਾ ਹੈ। ਹਾਲੇਲੂਇਆ। ਅੱਜ ਦੇ ਦਿਨ 'ਚ ਪਿਆਰਿਓ ਸਾਨੂੰ ਪਰਮੇਸ਼ਰ ਦੇ ਦਰਸ਼ਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ।